Jaggo aayi aa, ਬਹੁਤ ਹੀ ਸੋਹਣੀ ਫਿਲਮ ਵੀਰੋ, ਬਹੁਤ ਹੀ ਸੋਹਣੀ ਫਿਲਮ। ਪੰਦਰਾਂ ਸਾਲਾਂ ਦੇ ਨਚਾਰ ਤੇ ਭੰਡਖਾਨੇ ਦਾ ਬਾਈਕਾਟ ਕਰਦੀ ਹੋਈ ਫਿਲਮ Jaggo aayi aa। ਬਹੁਤ ਸੋਹਣਾ ਮੁੱਦਾ ਉਠਾਇਆ ਵੀਰਾਂ ਨੇ, ਬਹੁਤ ਸੋਹਣਾ ਮੁੱਦਾ ਵੀਰੋ। ਆਪਾਂ ਕਿੱਦਾਂ ਟਰਾਲੇ ਭਰ ਭਰ ਕੇ ਮੰਡੀ ਛੱਡ ਕੇ ਆਉਂਦੇ ਆ ਤੇ ਪੱਲੇ ਕੱਖ ਨਹੀਂ ਪੈਂਦਾ, ਤੇ ਉਹਨਾਂ ਕਿਹਾ ਵੀ ਐਮਐਸਪੀ ਨਹੀਂ ਐਮਆਰਪੀ ਤੇ ਵੇਚਾਂਗੇ, ਆਪਣੇ ਪ੍ਰੋਡਕਟ ਬਣਾ ਬਣਾ ਕੇ ਵੇਚਾਂਗੇ। ਪੰਜਾਬੀਆਂ ਨੂੰ ਇੱਕ ਬਹੁਤ ਹੀ ਵੱਡਾ ਸੁਨੇਹਾ ਦਿੰਦੀ ਹੋਈ ਫਿਲਮ। ਔਰ ਦੂਜਾ ਮੈਨੂੰ ਖੁਸ਼ੀ ਦੀ ਇਹ ਗੱਲ ਆ ਕਿ ਮੇਰਾ ਪਿਆਰਾ ਮਿੱਤਰ ਰਾਜ ਸੰਧੂ ਉਹ ਇਸ ਪ੍ਰੋਜੈਕਟ ਦਾ ਹਿੱਸਾ ਆ, ਗਾਣੇ ਵੀ ਉਸਨੇ ਲਿਖੇ ਨੇ ਤੇ ਬਹੁਤ ਵਧੀਆ ਰੋਲ ਵੀ ਉਸਨੇ ਕੀਤਾ। ਮੈਂ ਅੱਜ ਹੀ ਅੰਮ੍ਰਿਤਸਰ ਆਪਣੇ ਯਾਰਾਂ ਮਿੱਤਰਾਂ ਨੂੰ ਨਾਲ ਲੈ ਕੇ ਫਿਲਮ ਦੇਖ ਕੇ ਆਇਆ ਵੀਰੋ। ਇੱਕ ਤਾਂ ਇਹੋ ਜਿਹਾ ਮੁੱਦਾ, ਇੱਕ ਰਸਤਾ ਦਿਖਾਇਆ ਪੰਜਾਬ ਦੇ ਲੋਕਾਂ ਨੂੰ ਫਿਲਮ ਨੇ, ਫਿਲਮ ਦੇ ਰਾਹੀਂ ਇੱਕ ਰਸਤਾ ਮਿਲਿਆ ਲੋਕਾਂ ਨੂੰ। ਦੂਜਾ ਵੀਰੋ ਮੈਨੂੰ ਖੁਸ਼ੀ ਇਹ ਹੋਈ ਕਿ ਰਾਜ ਸੰਧੂ, ਰਾਜ ਸੰਧੂ ਕੌਣ ਆ ਵੀਰੋ? ਮੈਂ ਦੱਸਦਾ ਕਿ ਦੋ ਹਜ਼ਾਰ ਪੰਜ ਛੇ ਦੀ ਗੱਲ ਆ, ਜਦੋਂ ਮੈਂ ਕਿਸ਼ੋਰ ਨਮਿਤ ਕਪੂਰ ਐਕਟਿੰਗ ਲੈਬ ਜੁਆਇਨ ਕੀਤੀ ਸੀ ਤੇ ਉੱਥੇ ਰਾਜ ਸੰਧੂ ਇੱਕ ਟੀਚਰ ਹੁੰਦਾ ਸੀ ਤੇ ਬਹੁਤ ਹੀ ਪੜ੍ਹਿਆ ਲਿਖਿਆ, ਸਮਝਦਾਰ ਤੇ ਵੱਡਾ ਅਨੁਭਵੀ ਕਲਾਕਾਰ ਰਾਜ ਸੰਧੂ। ਕਲਾਸ ਵਿੱਚ ਸਾਨੂੰ ਇੱਕ ਪਰਫਾਰਮੈਂਸ ਤੇ ਇਹ ਸਾਨੂੰ ਪਰਫਾਰਮ ਕਰਨ ਵਾਸਤੇ ਕਿਹਾ ਜਾਂਦਾ ਸੀ। ਉਹਦੇ ਕੁਝ ਡਾਇਲਾਗ ਹੁੰਦੇ ਸੀ ਕਿ वो सामने जो घाटी देख रहे हो ना साहब, वही मेरा घर है, वहीं मैं और मेरा बाप रहा करते थे, बड़ी सुंदर ज़िंदगी थी हमारी, फिर एक दिन पुलिस आई। और ਔਰ ਜਦੋਂ ਇਹ ਪਰਫਾਰਮ ਕਰਦਾ ਹੁੰਦਾ ਸੀ ਇਸ ਇਹਨਾਂ ਲਾਈਨਾਂ ਤੇ ਰਾਜ ਸੰਧੂ, ਤੇ ਰਾਜ ਸੰਧੂ ਦੀਆਂ ਅੱਖਾਂ 'ਚੋਂ ਪਾਣੀ ਡਿੱਗਣ ਲੱਗ ਪੈਂਦਾ ਸੀ ਤੇ ਨਾਲ ਜਿੰਨੇ ਅਸੀਂ ਬੈਠੇ ਹੁੰਦੇ ਸੀ ਸਾਡੀਆਂ ਵੀ ਅੱਖਾਂ ਰੋਣ ਲੱਗ ਪੈਂਦੀਆਂ ਸੀ। ਇਸ ਲੈਵਲ ਦਾ ਐਕਟਰ ਆ ਰਾਜ ਸੰਧੂ। ਉਸ ਤੋਂ ਬਾਅਦ ਮੇਰੀ ਜਦੋਂ ਵੀ ਮੁਲਾਕਾਤ ਹੋਣੀ ਮੇਰੇ ਵਾਸਤੇ, ਕਿਉਂਕਿ ਬਹੁਤ ਹੀ, ਮੈਂ ਕੀ ਦੱਸਾਂ ਕਿ ਉਹ ਮੇਰੇ ਵਾਸਤੇ ਕੀ ਸੀ। ਮੈਂ ਉਹਨੂੰ ਵੇਖ ਕੇ ਮੇਰਾ ਦਿਲ ਖੁਸ਼ ਹੋ ਜਾਂਦਾ ਸੀ ਕਿ ਮੈਂ ਇਹੋ ਜਿਹੇ ਮਹਾਨ ਬੰਦੇ ਨੂੰ ਮਿਲ ਰਿਹਾ। ਹਮੇਸ਼ਾ ਉਹਦੀਆਂ ਇਹੋ ਗੱਲਾਂ ਹੁੰਦੀਆਂ ਕਿ ਯਾਰ ਅਸੀਂ ਸਾਡਾ ਪੰਜਾਬ ਦਾ ਲੈਵਲ ਡਾਊਨ ਹੋ ਰਿਹਾ, ਡਾਊਨ ਹੋ ਰਿਹਾ, ਤੇ ਮੈਂ ਤੇ ਆਪਾਂ ਸਿਨੇਮੇ ਰਾਹੀਂ ਆਪਣੇ ਪੰਜਾਬ ਦੇ ਲੋਕਾਂ ਨੂੰ ਦਰਪਣ ਵਿਖਾਈਏ। ਪਰ ਪਰ ਕਿੱਥੇ ਦੋ ਹਜ਼ਾਰ ਛੇ ਪੰਜ ਤੇ ਕਿੱਥੇ ਅੱਜ ਦੋ ਹਜ਼ਾਰ ਪੱਚੀ, ਇੰਨਾ ਲੇਟ ਕਿਉਂ ਰਾਜ ਸੰਧੂ ਦੀ ਫਿਲਮ ਆਈ?
ਉਹਦਾ ਕਾਰਨ ਆ ਗੰਦੇ ਲੋਕ, ਨਚਾਰ, ਭੰਡ ਤੇ ਦਲਾਲ, ਜਿਨ੍ਹਾਂ ਨੇ ਪੂਰੇ ਪੰਜਾਬੀ ਸਿਨੇਮੇ ਤੇ ਕਬਜ਼ਾ ਕਰ ਲਿਆ, ਲੋਕਾਂ ਨੂੰ ਉੱਲੂ ਬਣਾ ਬਣਾ ਐਨ ਆਰ ਆਈਆਂ ਨੂੰ ਲੁੱਟਿਆ, ਕੋਈ ਮੁੱਦੇ ਦੀ ਫਿਲਮ ਨਹੀਂ ਬਣਾਈ, ਪੰਜਾਬ ਦਾ ਕਲਚਰ ਜੋਕਰ ਤੇ ਕੰਜਰਖਾਨਾ ਬਣਾ ਕੇ ਰੱਖਤਾ ਤੇ ਕਰੋੜਾਂ ਰੁਪਈਏ ਕਮਾ ਲਏ। ਬੇਸ਼ੱਕ ਅੱਜ ਪੰਜਾਬ ਦੇ ਲੋਕ ਇਹਨਾਂ ਭੰਡਾਂ ਤੇ ਨਚਾਰਾਂ ਨੂੰ ਲਾਹਨਤਾਂ ਪਾ ਰਹੇ ਆ, ਨਫ਼ਰਤ ਕਰ ਰਹੇ ਆ, ਪਰ ਪੱਚੀ ਤੀਹ ਸਾਲ, ਵੀਹ ਸਾਲ ਤਾਂ ਇਹਨਾਂ ਨੇ ਸ਼ੋਸ਼ਣ ਕੀਤਾ ਨਾ ਲੋਕਾਂ ਦਾ। ਇਹ ਤਾਂ ਸ਼ੋਸ਼ਣ ਕਰ ਗਏ ਤੇ ਪੰਜਾਬ ਦੀ ਜਿਹੜੀ ਜਵਾਨੀ ਸੀ ਉਹ ਸਾਹਮਣੇ ਨਹੀਂ ਆ ਸਕੀ, ਜੋ ਅਸਲ ਕਲਾਕਾਰ ਸੀ ਉਹ ਸਾਹਮਣੇ ਨਹੀਂ ਆ ਸਕੇ। ਇਹ ਆ ਜਰਨੈਲ ਵਰਗੇ ਤੇ ਮਲਕੀਤ ਰੌਣੀ ਵਰਗੇ ਠੱਗ, ਇਹ ਕਿੱਲੋਆਂ ਦੇ ਭਾਅ ਇਹਨਾਂ ਰੋਲ ਤੇ ਐਕਟਰ, ਕਿੱਲੋਆਂ ਦੇ ਭਾਅ ਨਵੇਂ ਐਕਟਰ। ਪਰ ਖੁਸ਼ੀ ਹੋਈ ਆ, ਰਾਜ ਸੰਧੂ, ਇੱਕ ਵਾਰ ਮੈਨੂੰ ਲੋੜ ਪਈ ਪੈਸੇ ਦੀ, ਰਾਜ ਸੰਧੂ ਨੇ ਮੈਨੂੰ ਬੁਲਾਇਆ ਤੇ ਪੈਸੇ ਦਿੱਤੇ ਜਿੰਨੇ ਕੁ ਦੇ ਸਕਦਾ ਸੀ, ਮੇਰੇ ਵਾਸਤੇ ਓਨੇ ਬਹੁਤ ਸੀ। ਉਦੋਂ ਮੈਂ ਉਹਨੂੰ ਮਿਲਿਆ, ਯਾਰ ਇੱਕ ਸੱਚਾ ਇਨਸਾਨ, ਮੈਂ ਕੀ ਉਹਦੇ ਪ੍ਰਤੀ ਤੱਕਿਆ ਕਿ ਸੱਚਾ ਇਨਸਾਨ ਦੁਖੀ ਆ ਯਾਰ ਕਿ ਉਹਨੂੰ ਉਹਦੀ ਟੈਲੈਂਟ ਦਾ ਮੁੱਲ ਨਹੀਂ ਪੈ ਰਿਹਾ। ਭਾਵੇਂ ਬਾਹਰੋਂ ਕਿੰਨਾ ਮਜ਼ਬੂਤ ਦਿਖਦਾ, ਪਰ ਅੰਦਰੋਂ ਟੁੱਟਿਆ ਪਿਆ ਸੀ ਉਸ ਟਾਈਮ ਉਹ। ਉਹਨੇ ਮੇਰੀ ਮਦਦ ਕੀਤੀ। ਮੈਨੂੰ ਵੀ ਪਤਾ ਸੀ ਕਿ ਯਾਰ ਇੱਕ ਟੈਲੈਂਟਡ ਬੰਦਾ ਜਦੋਂ ਇਹ ਕੰਜਰ ਗੰਦ ਲੋਕ ਫਰੌਡੀਏ ਜਿੱਥੇ ਬਹਿ ਜਾਂਦੇ, ਉੱਥੇ ਸੱਚਾਈ ਦਾ ਨਾਸ਼ ਹੋ ਜਾਂਦਾ। ਪਰ ਉਹਨੇ ਮੇਰੀ ਮਦਦ ਕੀਤੀ ਵੀਰੋ, ਔਰ ਮੈਨੂੰ ਉਹਨੇ ਕਿਹਾ, ਤੂੰ ਪੈਂਤੀ ਸੌ ਮੇਰੇ ਕੋਲ ਲੈ ਕੇ ਜਾ ਰਿਹਾ ਆ, ਮੈਨੂੰ ਖੁਸ਼ੀ ਹੋਏਗੀ ਕਿ ਤੂੰ ਤੇਰਾ ਪ੍ਰੋਜੈਕਟ ਵਧੀਆ ਪ੍ਰੋਜੈਕਟ ਖੜਾ ਕਰੇ ਤੇ ਮੈਨੂੰ ਪੈਂਤੀ ਹਜ਼ਾਰ ਦਵੇਂ। ਮੈਨੂੰ ਉਦੋਂ ਮਤਲਬ ਤੂੰ ਤੇਰਾ ਪ੍ਰੋਜੈਕਟ ਖੜਾ ਹੋਊਗਾ ਤੇ ਮੈਨੂੰ ਪੈਂਤੀ ਹਜ਼ਾਰ ਮਿਲ ਜੂਗਾ, ਇਸ ਤਰ੍ਹਾਂ ਉਹਨੇ ਗੱਲ ਕਹੀ। ਵੀਰੋ, ਮੈਂ ਖੁਦ ਆਪਣੇ ਬਾਰੇ ਦੱਸਦਾ ਕਿ ਜਦੋਂ ਮੈਂ ਪੰਜਾਬ ਆਇਆ ਸੀ ਤੇ ਮੈਨੂੰ ਸਾਰੇ ਕਹਿੰਦੇ, ਯਾਰ ਤੂੰ ਤੇ ਇਸ ਲੈਵਲ ਦਾ ਬੰਦਾ, ਤੂੰ ਤਾਂ ਇਹੋ ਜਿਹੀਆਂ ਇਹੋ ਜਿਹੀਆਂ ਸਟੋਰੀਆਂ ਲਿਖਦਾ, ਤੈਨੂੰ ਤਾਂ ਲੋਕਾਂ ਨੇ ਤੇਰੇ ਪਿੱਛੇ ਪਿੱਛੇ ਘੁੰਮਣਾ। ਮੈਂ ਪੰਜ ਛੇ ਸਾਲ ਸਟੋਰੀਆਂ ਲੈ ਕੇ ਘੁੰਮਿਆ। ਵੀਰੋ, ਸਿਸਟਮ ਕੀ ਆ ਕਿ ਸਟੋਰੀ ਬਣਾਈ ਜਾਂਦੀ ਆ, ਵਧੀਆ ਸਟੋਰੀ, ਫਿਰ ਡਾਇਰੈਕਟਰ ਨਾਲ ਗੱਲ ਕੀਤੀ ਜਾਂਦੀ ਆ, ਫਿਰ ਪ੍ਰੋਡਿਊਸਰ ਲੱਭਿਆ ਜਾਂਦਾ, ਚੰਗੇ ਐਕਟਰ ਲੈ ਕੇ ਵਧੀਆ ਫਿਲਮ ਬਣਾ ਕੇ ਪੀਆਰਸ਼ਿਪ ਕਰਕੇ ਲਾਈ ਜਾਂਦੀ ਆ। ਇਹ ਆ ਐਕਚੁਅਲ। ਪਰ ਇੱਥੇ ਜਿਹੜੇ ਗੰਦਮੰਦ ਸੀ, ਇਹ ਕੀ ਕਰਦੇ ਸੀ? ਇਹ ਠੱਗ ਚੋਰ, ਇਹਨਾਂ ਕੋਲ ਨਾ ਕੋਈ ਸਟੋਰੀ ਨਾ ਕੁਛ, ਇਹਨਾਂ ਨੇ ਫਰਾਡ ਕਰਕੇ ਕੋਈ ਐਨ ਆਰ ਆਈ ਪਟਾਉਣਾ ਹੁੰਦਾ ਸੀ, ਉਹਨੂੰ ਲੁੱਟਣਾ ਹੁੰਦਾ ਸੀ ਤੇ ਨਾਂ ਦੀ ਇੱਕ ਫਿਲਮ ਬਣਾ ਦੇਣੀ ਹੁੰਦੀ ਸੀ, ਵਿੱਚ ਭੱਲੇ ਭੁੱਲੇ ਹੋਣੀ, ਕਮੇਡੀ ਕਮੂਡੀ ਪਾ ਦੇਣੀ ਹੁੰਦੀ ਸੀ, ਦੋ ਚਾਰ ਹੀਰੋ ਹੀਰੋਇਨਾਂ ਨਚਾ ਦੇਣੀਆਂ ਹੁੰਦੀਆਂ ਸੀ। ਲਓ ਜੀ ਫਿਲਮ ਬਣ ਗਈ, ਫਿਲਮ ਬਣ ਗਈ, ਫਿਲਮ ਬਣ ਗਈ, ਸਿਨੇਮਿਆਂ 'ਚ ਲਾ ਦੇਣੀ। ਝੂਠਾ ਹੀ ਇਹਨਾਂ ਕਹਿ ਦੇਣਾ ਇੰਨੇ ਕਰੋੜ ਦਾ ਬਿਜ਼ਨਸ ਕਰ ਗਿਆ। ਪ੍ਰੋਡਿਊਸਰਾਂ ਦੇ ਪੱਲੇ ਕੁਛ ਨਹੀਂ ਪੈਂਦਾ ਸੀ ਔਰ ਇਹ ਜਿੰਨੇ ਖੱਚ, ਦਲਾਲ, ਫਰਾਡ, ਨਚਾਰ, ਭੰਡ, ਸਾਰੇ ਮਾਲਾ ਮਾਲ ਹੋ ਜਾਂਦੇ ਸੀ ਤੇ ਜਿਹੜੇ ਵਿਚਾਰੇ ਅਸਲ ਐਕਟਰ ਸੀ ਉਹਨਾਂ ਦਾ ਤੇ ਨਾ ਬੇੜਾ ਹੀ ਗਰਕ ਕਰਤਾ, ਬੇੜਾ ਹੀ ਗਰਕ। ਪਰ ਖੁਸ਼ੀ ਹੋਈ ਆ, ਇੱਕ ਚੰਗੀ ਫਿਲਮ ਆਈ ਮਾਰਕੀਟ 'ਚ ਔਰ ਇੱਕ ਚੰਗਾ ਇਨਸਾਨ ਰਾਜ ਸੰਧੂ ਇੱਕ ਚੰਗਾ ਇਨਸਾਨ ਫਿਲਮ ਲੈ ਕੇ ਆਇਆ।
ਔਰ ਮੈਨੂੰ ਇਹ ਵੀ ਪਤਾ ਕਿ ਇਸ ਤੋਂ ਬਾਅਦ, ਕਿਉਂਕਿ ਨਚਾਰਾਂ ਭੰਡਾਂ ਤੇ ਠੱਗਾਂ ਦਾ ਤੇ ਬਾਈਕਾਟ ਹੁਣ ਹੋ ਗਿਆ ਆ ਦਲਾਲਾਂ ਦਾ, ਹੁਣ ਚੰਗੇ ਲੋਕਾਂ ਹੀ ਕੰਮ ਕਰਨਾ ਆ, ਆਪਾਂ ਨੂੰ ਵੀ ਮੌਕੇ ਮਿਲ ਰਹੇ ਆ। ਹੋਰ ਵੀ ਕਈ ਲੋਕ ਆ ਜਿਹੜੇ ਮੌਕੇ ਜਿਨ੍ਹਾਂ ਨੂੰ ਮਿਲ ਰਹੇ ਆ ਤੇ ਚੰਗਾ ਸਿਨੇਮਾ ਆਏਗਾ। ਹੁਣ ਪੰਜਾਬ ਦੇ ਲੋਕ ਵੀ ਜਾਗਰੂਕ ਹੋ ਚੁੱਕੇ ਆ, ਇਹਨਾਂ ਗੰਦਾਂ ਨੂੰ ਨਫ਼ਰਤ ਵੀ ਕਰ ਰਹੇ ਆ। ਤੇ ਰਾਜ ਸੰਧੂ ਵੀਰ, ਲਵ you, ਮੈਂ ਤੇਰਾ ਅਹਿਸਾਨ ਨਹੀਂ ਭੁੱਲ ਸਕਦਾ ਜ਼ਿੰਦਗੀ 'ਚ। ਤੇਰੇ ਕੋਲ ਮੈਂ ਬਹੁਤ ਕੁਝ ਸਿੱਖਿਆ ਵੀ ਆ, ਤੂੰ ਮੇਰੀ ਫਾਈਨੈਂਸ਼ੀਅਲੀ ਵੀ ਹੈਲਪ ਕੀਤੀ ਹੋਈ ਆ, ਤੂੰ ਵੀਰ ਮੇਰਾ ਵੈਲ ਵਿਸ਼ਰ ਵੀ ਆ, ਤੂੰ ਇੱਕ ਗਿਆਨੀ ਬੰਦਾ ਆ, ਇੱਕ ਸੱਚਾ ਸਾਫ ਸੁਥਰਾ ਤੇ ਵਧੀਆ ਕਲਾਕਾਰ ਆ ਭਰਾ। ਤੈਨੂੰ ਨਮਨ ਕਰਦੇ ਆ, ਸਲੂਟ ਮਾਰਦੇ ਆ ਵੀਰ। ਔਰ ਮੈਂ ਖੁਦ ਅਹਿਸਾਨ ਮੰਨਦਾ ਕਿ ਅੱਜ ਮੈਂ ਖੁਦ ਪੰਜਾਬੀ ਆ, ਪੰਜਾਬੀਅਤ ਦਾ ਦੁੱਖ ਆ ਤੇ ਤੂੰ ਸਾਡੇ ਤੇ ਸਾਡੇ ਪੰਜਾਬ ਦੇ ਪੰਜਾਬੀਅਤ ਵਾਸਤੇ ਇੱਕ ਬਹੁਤ ਸੋਹਣੀ ਫਿਲਮ ਲੈ ਕੇ ਆਇਆ ਆ। ਤੇਰਾ ਬਹੁਤ ਬਹੁਤ ਧੰਨਵਾਦ। ਰੱਬ ਤੇਰੀ ਅਗਲੀ ਫਿਲਮ ਵੀ ਬਹੁਤ ਛੇਤੀ ਸ਼ੁਰੂ ਕਰੇ, ਉਸ ਤੋਂ ਅਗਲੀ ਵੀ। ਹੁਣ ਤੂੰ ਆਉਣ ਵਾਲੇ ਵੀਹ ਪੱਚੀ ਸਾਲ ਫਿਲਮਾਂ ਤੇ ਫਿਲਮਾਂ, ਕੰਮ ਤੇਰੇ ਕੋਲ ਟਾਈਮ ਨਾ ਹੋਵੇ, ਫਿਲਮਾਂ ਤੇ ਫਿਲਮਾਂ ਆਉਣ। ਤੇ ਵੀਰ ਰਾਜ ਸੰਧੂ, ਨਵੇਂ ਲੋਕਾਂ ਨੂੰ ਮੌਕਾ ਜ਼ਰੂਰ ਦਈਂ ਔਰ ਨਵੇਂ ਲੋਕਾਂ ਨੂੰ ਪੈਸੇ ਵੀ ਦਈਂ। ਨਵੇਂ ਲੋਕਾਂ ਨੂੰ ਕੰਮ ਨਹੀਂ ਮਿਲਦਾ, ਜੇ ਕੰਮ ਮਿਲਦਾ ਤੇ ਉਹਨਾਂ ਦਾ ਸ਼ੋਸ਼ਣ ਹੋ ਜਾਂਦਾ, ਉਹਨਾਂ ਦੇ ਪੱਲੇ ਕੱਖ ਨਹੀਂ ਪੈਂਦਾ। ਪਰ ਆਪਾਂ ਇਦਾਂ ਨਹੀਂ ਕਰਨਾ, ਆਪਾਂ ਇੱਕ ਵਧੀਆ ਸਿਨੇਮਾ ਕ੍ਰੀਏਟ ਕਰਨਾ, ਨਵੇਂ ਲੋਕਾਂ ਨੂੰ ਕੰਮ ਵੀ ਦੇਣਾ ਆ ਤੇ ਬਜਟ ਦੇ ਹਿਸਾਬ ਨਾਲ ਪੈਸੇ ਵੀ ਦੇਣੇ ਆ ਵੀਰ। ਤੇ ਗੋਡ ਬਲੈਸ you ਯਾਰ, ਰੱਬ ਤੈਨੂੰ ਚੜ੍ਹਦੀਆਂ ਕਲਾਂ 'ਚ ਰੱਖੇ ਤੇ ਅਗਲੀ ਅਗਲੀ ਵਾਰ ਤੇਰਾ ਬਹੁਤ ਛੇਤੀ ਪ੍ਰੋਜੈਕਟ ਆਵੇ ਭਰਾ, ਸਾਡਾ ਵੀ ਸੋਚ ਲਈਂ। ਤੇ love you Raj Sandhu, love you. ਤੇ ਵੀਰੋ, ਇਹ ਫਿਲਮ ਜ਼ਰੂਰ ਦੇਖਣ ਜਾਓ ਯਾਰ, ਇਹ 'ਚ ਬਹੁਤ ਵੱਡਾ ਮੈਸੇਜ ਆ। ਇੰਟਰਟੇਨਮੈਂਟ ਦੇ ਨਾਲ ਨਾਲ ਸਾਡੇ ਵਾਸਤੇ ਇੱਕ ਰਸਤਾ ਪੰਜਾਬੀਆਂ ਵਾਸਤੇ। ਜ਼ਰੂਰ ਇਸ ਫਿਲਮ ਨੂੰ ਦੇਖਣ ਜਾਓ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।